ਬਿਹਤਰ ਭਵਿੱਖ ਦੀ ਭਾਲ ਵਿੱਚ ਵਿਦੇਸ਼ਾਂ ਵਿੱਚ ਗਏ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਹੋਣਾ ਪੰਜਾਬ ਵਾਸੀਆਂ ਲਈ ਵੱਡੀ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਵੇਖਣ ਨੂੰ ਮਿਲਿਆ ਰਾਏਕੋਟ ਦੇ ਪਿੰਡ ਤਾਜਪੁਰ ਦਾ, ਜਿੱਥੇ ਦਾ ਨੌਜਵਾਨ ਪ੍ਰਦੀਪ ਸਿੰਘ ਖੰਗੂੜਾ, ਜੋ ਅੱਜ ਤੋਂ ਕਰੀਬ ਸਵਾ ਸਾਲ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਇੰਗਲੈਂਡ ਦੇ ਲਿਸਟਰ ਸ਼ਹਿਰ ਵਿੱਚ ਪੜ੍ਹਾਈ ਕਰਨ ਗਿਆ ਸੀ, ਜਿੱਥੇ ਬਾਈ ਜਨਵਰੀ ਨੂੰ ਦਿਲ ਦਾ ਦੌਰਾ ਪੈ ਜਾਣ ਕਾਰਨ ਮੌਤ ਹੋ ਜਾਣ ਦੀ ਦੁਖਦਾਈ ਖਬਰ ਪ੍ਰਾਪਤ ਹੋਈ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਪ੍ਰਦੀਪ ਸਿੰਘ ਖੰਗੂੜਾ ਦੇ ਚਾਚਾ ਕੈਪਟਨ ਬਲਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਭਤੀਜਾ, ਜੋ ਕਿ ਪੰਦਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਇੰਗਲੈਂਡ ਦੇ ਲਿਸਟਰ ਸ਼ਹਿਰ ਵਿੱਚ ਪੜ੍ਹਾਈ ਕਰਨ ਗਿਆ ਸੀ, ਨੂੰ ਕਰੀਬ ਦੋ ਮਹੀਨੇ ਪਹਿਲਾਂ ਸਿਹਤ ਸੰਬੰਧੀ ਕੁਝ ਪ੍ਰੋਬਲਮ ਆ ਗਈ ਸੀ, ਪਰੰਤੂ ਉਸ ਤੋਂ ਬਾਅਦ ਹੁਣ ਉਹ ਠੀਕ ਹੋ ਗਿਆ ਸੀ ਅਤੇ ਹੁਣ ਮੰਦਭਾਗੀ ਖਬਰ ਮਿਲੀ ਕਿ ਪ੍ਰਦੀਪ ਸਿੰਘ ਖੰਗੂੜਾ ਦੀ ਦਿਲ ਦਾ ਦੌਰਾ ਪੈ ਜਾਣ ਕਾਰਨ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਜਿੱਥੇ ਮ੍ਰਿਤਕ ਨੌਜਵਾਨ ਦੀ ਮਾਤਾ ਇੰਗਲੈਂਡ ਗਈ ਹੋਈ ਹੈ, ਉੱਥੇ ਹੀ ਉਸ ਦਾ ਪਿਤਾ ਭੁਪਿੰਦਰ ਸਿੰਘ ਲੀਵਰ ਦੀ ਭਿਆਨਕ ਬਿਮਾਰੀ ਤੋਂ ਪੀੜਤ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਪ੍ਰਦੀਪ ਸਿੰਘ ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ ਅਤੇ ਇਹ ਪਰਿਵਾਰ ਛੋਟੇ ਜ਼ਿਮੀਂਦਾਰ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ। ਉਹਨਾਂ ਸਰਕਾਰ ਅਤੇ ਐਨ ਆਰ I ਭਰਾਵਾਂ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਪ੍ਰਦੀਪ ਸਿੰਘ ਦੀ ਦੇਹ ਨੂੰ ਭਾਰਤ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ।
ਜੀ ਵੀਰ ਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ, ਜਿਹਨੇ ਕਿ ਆਰਮੀ ਦੇ ਵਿੱਚ ਵੀ ਤੇਤੀ ਸਾਲ ਨੌਕਰੀ ਕੀਤੀ ਹੈ। ਇਹ ਜੋ ਪ੍ਰਦੀਪ ਸਿੰਘ ਆ, ਮੇਰਾ ਭਤੀਜਾ ਹੈ ਜੀ। ਇਹ ਅੱਜ ਤੋਂ ਤਕਰੀਬਨ ਇੱਕ ਸਾਲ ਤਿੰਨ ਮਹੀਨੇ ਪਹਿਲਾਂ ਇੰਗਲੈਂਡ ਦੇ ਵਿੱਚ ਪੜ੍ਹਾਈ ਕਰਨ ਦੇ ਬੇਸ ਤੇ ਗਿਆ ਸੀਗਾ। ਉੱਥੇ ਤਕਰੀਬਨ ਇੱਕ ਸਾਲ ਇੱਕ ਮਹੀਨਾ ਬਿਲਕੁਲ ਸਹੀ ਇਹ ਆਪਣਾ ਪੜ੍ਹਾਈ ਵੀ ਕਰਦਾ ਰਿਹਾ ਤੇ ਕੰਮ ਵੀ ਕਰਦਾ ਰਿਹਾ। ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਇਹਨੂੰ ਅਟੈਕ ਹੋਇਆ ਵਾ, ਜੋ ਕਿ ਬ੍ਰੇਨ ਅਟੈਕ ਸੀਗਾ। ਉਸ ਉਸ ਤੋਂ ਬਾਅਦ ਦੋ ਮਹੀਨੇ ਵੀ ਉੱਥੇ ਹਸਪਤਾਲ ਰਹਿਣ ਤੋਂ ਬਾਅਦ ਇਹ ਇੱਕ ਛੋਟੇ ਹਸਪਤਾਲ ਦੇ ਵਿੱਚ ਟਰਾਂਸਫਰ ਕੀਤਾ ਗਿਆ। ਉੱਥੇ ਸਿਰਫ ਦੋ ਦਿਨ ਕੱਟਣ ਤੋਂ ਬਾਅਦ ਇਹਦੀ ਮੌਤ ਹੋ ਗਈ। ਮੈਂ ਅੱਜ ਆਪਣੀ ਇਸ ਗੌਰਮੈਂਟ ਤੋਂ ਇਹੀ ਗੁਹਾਰ ਕਰਦਾ ਹਾਂ ਕਿ ਇਸ ਦੀ ਡੈੱਡ ਬਾਡੀ ਨੂੰ ਇੱਥੇ ਵਾਪਸ ਲਿਆਂਦਾ, ਪੰਜਾਬ ਲਿਆਂਦਾ ਜਾਵੇ ਅਤੇ ਹੋ ਸਕੇ ਜਿੰਨਾ ਵੀ ਗੌਰਮੈਂਟ ਤੋਂ ਇਹਦੇ ਪ- ਬਾਪ ਦੀ ਤੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਤੇ ਹੋਰ ਕਿਸੇ ਨੂੰ ਐਨ ਆਰ I ਵੀਰਾਂ ਨੂੰ ਕੁਛ ਕਹਿਣਾ ਚਾਹੁੰਦੇ?
ਅਸੀਂ ਗੌਰਮੈਂਟ ਦੇ ਨਾਲ ਨਾਲ ਅਸੀਂ ਉਹਨਾਂ ਐਨ ਆਰ I ਵੀਰਾਂ ਨੂੰ ਵੀ ਕਹਿੰਦੇ ਆ ਵੀ ਜਿੱਥੋਂ ਤੱਕ ਹੋ ਸਕੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਜਿੰਨੀ ਵੀ ਮਦਦ ਹੋ ਸਕੇ ਤਾਂ ਉਹ ਕ- ਜਿੰਨੀ ਵੀ ਮਦਦ ਉਹ ਕਰ ਸਕਦੇ ਨੇ, ਉਹ ਉਨੀ ਮਦਦ ਕਰਨ ਉਹ।
ਇਹ ਆਪਣਾ ਵੀਰ ਕਦੋਂ ਗਿਆ ਸੀਗਾ ਤੇ ਅਹ, ਕਿੰਨਾ ਚਿਰ ਹੋਇਆ ਸੀ?
ਇਹਨੂੰ ਇਹ ਜੋ ਗਏ ਸੀਗੇ ਤਕਰੀਬਨ ਪੰਦਰਾਂ ਅਕਤੂਬਰ ਉੱਨੀ ਸੌ ਆਪਣੇ ਦ- ਦੋ ਹਜ਼ਾਰ ਬਾਈ ਨੂੰ ਗਏ ਸੀਗੇ।
ਡੈਥ ਦੀ ਕਿੱਦਾਂ ਹੋਈ ਆ?
ਹੁਣ ਇਹ ਬ- ਆਪਣੇ ਬਾਈ ਜਨਵਰੀ ਨੂੰ ਇਹਨਾਂ ਦੀ ਮੌਤ ਹੋਈ ਹੈ ਐਸੇ ਸਾਲ ਦੇ ਵਿੱਚ। ਅੱਜ ਤੋਂ ਤਕਰੀਬਨ ਪੰਜ ਛੇ ਸਾਲ, ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ ਇਹ।
ਤੇ ਤੁਸੀਂ ਉੱਥੇ ਕਿਸੇ ਨਾਲ ਸੰਪਰਕ ਕੀਤਾ ਹੋਊਗਾ ਜੀ?
ਮੇਰਾ ਇੱਕ ਭਤੀਜਾ ਉੱਥੇ ਹੋਰ ਹੈ ਜੀ। ਅਸੀਂ ਅਸੀਂ ਤਾਂ ਉਹ- ਉਹ- ਉਹਦੇ ਤੱਕ ਹੀ ਮਦਦ ਜਾਣੀ ਕਹਿ ਸਕਦੇ ਸੀਗੇ। ਉਹਨੇ ਅੱਗੇ ਹੋਰ ਜਾਣੀ ਆਪਣੀ ਜੋ ਉੱਥੇ ਸੰਸਥਾ ਵਗੈਰਾ ਹੈ, ਉਹਦੇ ਨਾਲ ਗੱਲ ਕਰੀ ਸੀਗੀ। ਹਾਲੇ ਉਹਦੇ ਨਾਲ ਕੋਈ ਗੱਲ ਕਲੀਅਰ ਨਹੀਂ ਹੋਈ ਇਹਨੂੰ ਭੇਜਣ ਬਾਰੇ।
ਯਾਨੀ ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਬਸ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦੀ ਡੈੱਡ ਬਾਡੀ ਨੂੰ ਇੱਥੇ ਪੰਜਾਬ ਲਿਆਂਦਾ ਜਾਵੇ ਤੇ ਜਿੰਨੀ ਵੀ ਹੋ ਸਕੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਇੱਕ ਅਸੀਂ ਹੋਰ ਦੇਖਿਆ ਤੇ ਪਿਤਾ ਦੀ ਵੀ ਕੰਡੀਸ਼ਨ ਕਹਿੰਦੇ ਡਾਊਨ ਹੈ ਜੀ।
ਹਾਂ, ਪਿਤਾ ਵੀ ਤਕਰੀਬਨ ਜਦੋਂ ਤੋਂ ਇਹ ਗਏ ਨੇ, ਉਹ ਤੋਂ ਇੱਕ ਜਾਂ ਡੇਢ ਮਹੀਨੇ ਬਾਅਦ ਤੋਂ ਉਹ ਬਿਮਾਰ ਚੱਲ ਰਹੇ ਨੇ। ਉਹਨਾਂ ਦੀਆਂ ਕਿਡਨੀਆਂ ਖਰਾਬ ਨੇ। ਹੋ ਸਕੇ ਤਾਂ ਉਹਨਾਂ ਦੀ ਵੀ ਜੋ ਮਦਦ ਹੋ ਸਕੇ ਤਾਂ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਵੀ ਮਦਦ ਕੀਤੀ ਜਾਵੇ।
ਇਹ ਕਿੰਨੇ ਭੈਣ ਭਰਾ ਸੀ?
ਇਹ ਸਿੰਗਲ ਹੀ ਇਕੱਲਾ ਇਕੱਲਾ ਹੀ ਭਰਾ ਸੀਗਾ ਜੀ।
ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।